ਸਤਿ ਸ਼੍ਰੀ ਅਕਾਲ ਜੀ। ਸਮੂਹ ਕਿਸਾਨਾਂ ਦਾ kheti gyan ate vikas YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਇਸ ਸਮੇਂ ਜੇ ਗੱਲ ਕਰੀਏ, ਨਰਮੇ ਦੀ ਫਸਲ ਦੀ ਬਿਜਾਨ ਬਹੁਤੇ ਖੇਤਾਂ ਦੇ ਵਿੱਚ ਹੋ ਚੁੱਕੀ ਹੈ। ਇਸ ਨਰਮੇ ਦੇ ਵਿੱਚ ਜੇ ਆਪਾਂ ਨਦੀਨਾਂ ਦੀ ਗੱਲ ਕਰੀਏ ਤਾਂ ਨਦੀਨਾਂ ਦੀ ਵੀ ਬਹੁਤ ਵੱਡੀ ਸਮੱਸਿਆ ਆਉਂਦੀ ਹੈਗੀ। ਤਾਂ ਆਪਣੇ ਨਾਲ ਨੇ ਅੱਜ ਡਾਕਟਰ ਮਨਜਿੰਦਰ ਸਿੰਘ ਜੀ, ਤਾਂ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਕਿਸਾਨਾਂ ਨੂੰ ਇਹ ਨਰਮੇ ਦੇ ਵਿੱਚ ਨਦੀਨ ਪ੍ਰਬੰਧ ਬਾਰੇ ਥੋੜਾ ਜਿਹਾ ਚਾਨਣਾ ਪਾਉਣਗੇ ਵੀ ਬਜਾਂਦ ਵੇਲੇ ਜਾਂ ਉਸ ਤੋਂ ਬਾਅਦ ਪਹਿਲੇ ਪਾਣੀ ਵੇਲੇ ਵੀ ਕੀ ਕੀ ਆਪਾਂ ਕਰ ਸਕਦੇ ਹਾਂਗੇ ਵੀ ਜਿਹਦੇ ਨਾਲ ਕੀ ਹੈ ਖੇਤ ਦੇ ਵਿੱਚ ਆਪਣੇ ਨਦੀਨ ਘੱਟ ਤੋਂ ਘੱਟ ਹੋਣ, ਫਸਲ ਦਾ ਝਾੜ ਆਪਾਂ ਨੂੰ ਵਧੀਆ ਮਿਲੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰੇ ਕਿਸਾਨ ਭਰਾਵਾਂ ਨੂੰ ਜੋ ਸਾਡਾ YouTube channel ਦੇਖ ਰਹੇ ਆ, ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕਰੀ ਆ ਵੀ ਆਪਾਂ ਕਿਹੜੇ-ਕਿਹੜੇ ਨਦੀਨ ਹੁੰਦੇ ਆ ਨਰਮੇ ਦੇ ਵਿੱਚ ਜਾਂ ਉਹਨਾਂ ਦਾ ਕੰਟਰੋਲ ਕਿਵੇਂ ਕਰਨਾ ਆਪਾਂ, ਤਾਂ ਨਦੀਨਾਂ ਦੀ ਦੇਖਿਆ ਜਾਂਦਾ ਵੀ ਕਾਫੀ ਸਮੱਸਿਆ ਨਰਮੇ ਦੇ ਵਿੱਚ ਆ ਜਾਂਦੀ ਹੈ, ਕਿਉਂਕਿ ਕਈ ਵਾਰ ਐ ਹੁੰਦਾ ਵੀ ਇੱਕ ਤਾਂ ਨਰਮਾ ਬੀਜ ਕੇ ਜ਼ਿਮੀਂਦਾਰ ਭਰਾ ਮਹੀਨੇ ਡੇਢ ਮਹੀਨੇ ਬਾਅਦ ਝੋਨੇ ਚੁੱਲ ਜਾਂਦੇ ਆ, ਜਾਂ ਕੀ ਹੁੰਦਾ ਵੀ ਉਹਨਾਂ ਦਿਨਾਂ 'ਚ ਬਾਰਿਸ਼ਾਂ ਜਦੋਂ ਜੁਲਾਈ ਦੇ ਵਿੱਚ ਪਹਿਲੇ ਦੂਜੇ ਹਫ਼ਤੇ ਸ਼ੁਰੂ ਹੁੰਦੀਆਂ ਤਾਂ ਬਾਰਿਸ਼ਾਂ ਪੈਣੇ ਕਰਕੇ ਨਦੀਨ ਕਾਬੂ ਕਰਨੇ ਬਾਅਦ 'ਚ ਔਖੇ ਹੋ ਜਾਂਦੇ ਆ। ਕਈ ਵਾਰ ਇਹੋ ਜਿਹਾ ਹੁੰਦਾ ਹਾਲਾਤ ਵੀ ਓਡਾ ਹੀ ਨਰਮਾ ਹੁੰਦਾ, ਓਡੇ ਓਡੇ ਵਿੱਚ ਨਦੀਨ ਹੁੰਦੇ ਆ।
ਓਡੇ ਓਡੇ ਨਦੀਨ, ਠੀਕ ਹੈ।
ਸੋ ਉਸ ਲਈ ਸੁਚੱਜਾ ਨਰੀ- ਨਦੀਨ ਪ੍ਰਬੰਧਨ ਸਾਨੂੰ ਕਰਨ ਦੀ ਜ਼ਰੂਰਤ ਹੈਗੀ ਹੈ, ਜਿਹਦੇ ਵਿੱਚ ਆਪਾਂ ਜੇ ਸਭ ਤੋਂ ਪਹਿਲਾਂ ਗੱਲ ਕਰੀਏ ਵੀ ਜਿਵੇਂ ਹੁਣ ਬਿਜਾਈ ਦਾ ਸਮਾਂ ਚੱਲ ਰਿਹਾ, ਜੇ ਕਿਸੇ ਜ਼ਿਮੀਂਦਾਰ ਭਰਾ ਨੇ ਨਰਮੇ ਦੀ ਬਿਜਾਈ ਇਹਨਾਂ ਦਿਨਾਂ 'ਚ ਕਰਨੀ ਹੈ ਤਾਂ ਬਿਜਾਈ ਕਰਨ ਤੋਂ ਚੌਵੀ ਘੰਟੇ ਤੋਂ ਬਾਅਦ ਵਿੱਚ ਵਿੱਚ ਜਿਹੜਾ ਚੌਵੀ ਘੰਟੇ ਦੇ ਵਿੱਚ ਵਿੱਚ ਪੈਂਡੀਮੈਥਲਿਨ ਤੀਹ ਪਰਸੈਂਟ ਜਿਹੜੀ ਤੀਹ ਤਾਕਤ ਦਵਾਈ ਸਟੌਂਪ ਦੇ ਨਾਮ ਤੇ ਆਉਂਦੀ ਹੈ, ਉਹ ਦੋ ਸੌ ਲੀਟਰ ਪਾਣੀ 'ਚ ਪਾ ਕੇ ਜ਼ਿਮੀਂਦਾਰ ਭਰਾ ਬਿਜਾਈ ਤੋਂ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੀ ਹੈਗੀ ਹੈ ਕਰ ਸਕਦੇ ਆ।
ਹੂੰ। ਜੀ। ਕਿੰਨੀ ਡੋਜ਼ ਕਿੰਨੀ ਰੱਖਣੀ ਹੈ ਇਸ ਦਵਾਈ?
ਇੱਕ ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ 'ਚ ਪਾ ਕੇ ਸਟੌਂਪ ਜਿਹੜੀ ਦਵਾਈ ਉਹ ਕਰ ਸਕਦੇ ਆ।
ਇੱਕ ਲੀਟਰ। ਜੀ। ਹੂੰ ਹੂੰ।
ਜੇਕਰ ਜ਼ਿਮੀਂਦਾਰ ਭਰਾਵਾਂ ਦੇ ਵਾਹਣ ਦੇ ਵਿੱਚ ਇਹ ਹੈ ਵੀ ਅ, ਕੱਖ ਪਹਿਲੇ ਪਾਣੀ ਤੇ ਜਾ ਕੇ ਹੁੰਦੇ ਆ ਜਾਂ ਬਾਰਿਸ਼ਾਂ ਪੈ ਗਈਆਂ, ਮੰਨ ਲਓ ਉਗਰਨ ਤੋਂ ਬਾਅਦ ਚੋਂ ਨਰਮਾ ਉਹਦੇ ਨਾਲ ਨਦੀਨ ਹੋ ਗਏ।
ਖੇਤ ਵੀ ਆਪਾਂ ਦੇਖਦੇ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ, ਕਈਆਂ ਦੇ ਪਹਿਲੇ ਪਾਣੀ ਤੇ ਹੁੰਦੇ ਆ ਵੇਲੇ।
ਬਿਲਕੁਲ ਬਿਲਕੁਲ।
ਜੀ।
ਤਾਂ ਜੇ ਇਹੋ ਜਿਹੇ ਕੋਈ ਨਦੀਨਾਂ ਦੀ ਸਮੱਸਿਆ ਹੈਗੀ ਆ ਤਾਂ ਉੱਥੇ ਜ਼ਿਮੀਂਦਾਰ ਭਰਾ ਪਹਿਲੇ ਪਾਣੀ ਲਾਉਣ ਤੋਂ ਬਾਅਦ ਚੋਂ ਜੇ ਕੋਈ ਮਾੜੇ ਮੋਟੇ ਨਦੀਨ ਉੱਗਰੇ ਆ, ਉਹਨਾਂ ਨੂੰ ਕੋਈ ਤਰਫਾਲੀ ਜਾਂ ਗੁੱਡ ਕੇ ਉਹਨੂੰ ਜਿਹੜਾ ਹੈਗਾ ਆਪਾਂ ਕਾਬੂ ਕਰ ਸਕਦੇ ਆ।
ਜੀ।
ਉਸ ਤੋਂ ਬਾਅਦ ਜਿਹੜੇ ਬਾਕੀ ਉੱਗਣ ਵਾਲੇ ਨਦੀਨ ਹੈਗੇ, ਉੱਥੇ ਵੀ ਜ਼ਿਮੀਂਦਾਰ ਭਰਾ ਜਿਹੜੀ ਪੈਂਡੀਮੈਥਲਿਨ ਸਟੌਂਪ ਦਵਾਈ ਜਿਹੜੀ ਹੈਗੀ ਆ ਤੀਹ ਪਰਸੈਂਟ ਤੀਹ ਤਾਕਤ ਦੀ, ਇੱਕ ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰ ਸਕਦੇ ਆ।
ਅੱਛਾ, ਵੀ ਉਹੀ ਦਵਾਈ ਆਪਾਂ ਬਜਾਂਦ ਵੇਲੇ ਵੀ ਕਰ ਸਕਦੇ ਹਾਂ ਤੇ ਪਹਿਲੇ ਪਾਣੀ ਠੀਕ ਹੈ ਜੀ।
ਪਹਿਲੇ ਪਾਣੀ ਤੇ ਵੀ ਕਰ ਸਕਦੇ ਆ ਜੀ, ਬਿਲਕੁਲ। ਤੇ ਇੱਕ ਉਸ ਤੋਂ ਬਾਅਦ ਚੋਂ ਜੇਕਰ ਇਹ ਆ ਵੀ ਇਹ ਤਾਂ ਹੋ ਗਈ ਸਟੰਪ ਦੀ ਗੱਲ, ਇਸ ਤੋਂ ਇਲਾਵਾ ਕਈ ਵਾਰਾਂ ਜਿਵੇਂ ਹੁੰਦਾ ਵੀ ਸਾਡੇ ਅ, ਗਵਾਰਾ ਵੇਲ ਜਾਂ ਲਪੇਟਾ ਵੇਲ ਕਹਿੰਦੇ ਉਹ ਜ਼ਿਆਦਾ ਹੁੰਦੀ ਹੈ, ਜਾਂ ਜਿਹੜੇ ਹੈਗੇ ਚੌੜੇ ਪੱਤਿਆਂ ਵਾਲੇ ਹੋਰ ਨਦੀਨ ਜ਼ਿਆਦਾ ਹੁੰਦੇ ਆ, ਤਾਂ ਉਹਦੇ ਲਈ ਹਿੱਟ ਵੀਡ ਮੈਕਸ ਦਵਾਈ ਆਉਂਦੀ ਹੈ, ਜਿਹਦੇ ਵਿੱਚ ਪਾਰੇਥੋਬੈਕ ਤੇ ਕੁਐਜਲਾਫੋਪ ਦੋ ਟੈਕਨੀਕਲ ਹੈਗੇ ਆ।
ਜੀ। ਹੂੰ, ਹੂੰ, ਹੂੰ। ਜੀ। ਜੀ।
ਉਹਦੀ ਜ਼ਿਮੀਂਦਾਰ ਭਰਾ ਪੰਜ ਸੌ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਡੇਢ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਨਰਮੇ ਤੇ ਸਪਰੇਅ ਕਰ ਸਕਦੇ ਆ।
ਜੀ। ਜੀ।
ਇਸ ਦਵਾਈ ਦਾ ਨਰਮੇ ਉੱਤੇ ਕੋਈ ਅਸਰ ਨਹੀਂ ਹੁੰਦਾਗਾ, ਇਹਨੂੰ ਜਿਹੜਾ ਹੈਗਾ ਆਪਾਂ ਉਵੇਂ ਹੀ ਨਰਮੇ ਉੱਤੋਂ ਦੀ ਸਪਰੇਅ ਕਰ ਸਕਦੇ ਆ ਤੇ ਆਪਣੇ ਜਿਹੜੇ ਨਦੀਨ ਮੁੱਖ ਤੌਰ ਤੇ ਜਿਹੜਾ ਹੈਗਾ ਲਪੇਟਾ ਵੇਲ ਕਹਿ ਦਿੰਦੇ ਆ ਜਾਂ ਗਵਾਰਾ ਵੇਲ ਕਹਿ ਦਿੰਦੇ ਆ ਆਪਾਂ, ਉਹ ਜਿਹੜੀ ਕਾਬੂ ਇਹਦੇ ਨਾਲ ਹੋ ਜਾਂਦੀ ਹੈ।
ਹੂੰ। ਅੱਛਾ, ਭਾਵੇਂ ਨਰਮੇ ਤੇ ਸਿੱਧੀ ਸਪਰੇਅ ਉੱਪਰ ਹੋਈ ਚੱਲੇ, ਉਹਦਾ ਕੋਈ ਮਾੜਾ ਅਸਰ ਠੀਕ ਹੈ ਜੀ।
ਇਹਦਾ ਕੋਈ ਅਸਰ ਨਹੀਂ ਹੁੰਦਾ ਜੀ। ਹਾਂ।
ਜੀ।
ਤੇ ਉਸ ਤੋਂ ਬਾਅਦ ਚੋਂ ਜੇਕਰ ਫਿਰ ਵੀ ਸਾਡੇ ਨਦੀਨਾਂ ਦੀ ਜ਼ਿਆਦਾ ਸਮੱਸਿਆ ਹੈਗੀ ਹੈ ਵੀ ਛੇਵੇਂ ਜਾਂ ਅੱਠਵੇਂ ਹਫ਼ਤੇ ਕਹਿ ਲਓ ਵੀ ਅੰਦਾਜ਼ਨ ਆਪਣੇ ਡੇਢ ਦੋ ਮਹੀਨਿਆਂ ਬਾਅਦ ਚਾਲੀ ਪੰਤਾਲੀ ਦਿਨ ਤੇ ਜਾ ਕੇ, ਪੰਜਾਹ ਦਿਨ ਤੇ ਜਾ ਕੇ ਸਾਡੇ ਕੋਲ ਨਦੀਨਾਂ ਦੀ ਸਮੱਸਿਆ ਹੈਗੀ ਹੈ ਜ਼ਿਆਦਾ, ਤਾਂ ਉੱਥੇ ਜ਼ਿਮੀਂਦਾਰ ਭਰਾ ਨਾਨ ਸਿਲੈਕਟਿਵ ਦਵਾਈਆਂ ਜਿਹਦੇ ਵਿੱਚ ਆਪਣੀ ਗ੍ਰਾਮੋਕਸੋਨ ਆ ਗਈ ਜਾਂ ਗਲੂਫਾਸਨੇਟ ਅਮੋਨੀਅਮ, ਉਹ ਦਵਾਈਆਂ ਕਰ ਸਕਦੇ ਆ। ਜੇ ਆਪਾਂ ਇਹਦੀ ਗੱਲ ਕਰੀਏ ਗ੍ਰਾਮੋਕਸੋਨ ਦੀ, ਇਹ ਪੰਜ ਸੌ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਂਦੀ ਹੈ। ਇਹਦੀ ਜ਼ਿਮੀਂਦਾਰ ਭਰਾ ਸਪਰੇਅ ਕਰ ਸਕਦੇ ਆ ਪ੍ਰਤੀ ਕਿੱਲੇ ਦੇ ਵਿੱਚ। ਨੌ ਸੌ ਐਮ ਐਲ ਗਲੂਸਾਫਨੇਟ ਗਲੂਫਾਸਨੇਟ ਅਮੋਨੀਅਮ ਜਿਹੜੀ ਹੈਗੀ ਆ, ਇਹ ਕਰ ਸਕਦੇ ਆ। ਬਸ ਇਹ ਬਸ਼ਰਤ ਇਹ ਹੈ ਕਿ ਇਹ ਜਦੋਂ ਕਰਨੀ ਹੈ ਨਰਮੇ ਦੇ ਉੱਤੇ ਨਹੀਂ ਪੈਣੀ ਚਾਹੀਦੀ, ਹਾਂ, ਹੁੱਡ ਲਾ ਕੇ, ਹਾਂ, ਹੁੱਡ ਲਾ ਕੇ ਪਾੜਿਆਂ ਦੇ ਵਿੱਚ ਸਪਰੇਅ ਕਰਨੀ ਹੈ ਤੇ ਤਾਂ ਜੋ ਜਿਹੜਾ ਹੈਗਾ ਇਹਦੇ ਨਾਲ ਕੋਈ ਵੀ ਨਦੀਨ ਸਾਰੇ ਇਹਦੇ ਨਾਲ ਜਿਹੜੇ ਕਾਬੂ ਹੋ ਜਾਂਦੇ ਆ।
ਨਰਮੇ ਦਾ ਖਿਆਲ ਰੱਖਣਾ। ਨਰਮੇ ਦੇ ਉੱਪਰ। ਜੀ,
ਇਹ ਦੋ ਤਿੰਨ ਜਿਹੜੀਆਂ ਹੈਗੀਆਂ ਦਵਾਈਆਂ ਨਦੀਨਾਂ ਦੇ ਕਾਬੂ ਲਈ ਹੈਗੇ ਜ਼ਿਮੀਂਦਾਰ ਭਰਾ ਕਰ ਸਕਦੇ ਆ। ਇਸ ਤੋਂ ਇਲਾਵਾ ਸਾਡੇ ਕੋਲ ਕਲਚਰਲ ਮੈਥਡ ਜਿਹੜੇ ਹੈਗੇ ਆ, ਉਹ ਵੀ ਆਪਾਂ ਜਿਵੇਂ ਹੈਗੇ ਆ ਤਰਫਾਲੀ ਚਲਾ ਕੇ, ਕੋਈ ਸੀਲਰ ਮਾਰ ਕੇ ਉਹਦੇ ਨਾਲ ਜਿਹੜੇ ਨਦੀਨ ਆਪਾਂ ਕਾਬੂ ਕਰ ਸਕਦੇ ਹਾਂ। ਪਰ ਜ਼ਿਮੀਂਦਾਰ ਭਰਾਵਾਂ ਨੂੰ ਇਹੀ ਸੁਝਾਅ ਹੈਗਾ ਵੀ ਨਦੀਨਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਕਿਉਂਕਿ ਅਸੀਂ ਦੇਖਿਆ ਆਮ ਤੌਰ ਤੇ ਵੀ ਨਦੀਨ ਬਹੁਤ ਜ਼ਿਆਦਾ ਹੋ ਜਾਂਦੇ ਨਰਮੇ ਦੇ ਵਿੱਚ, ਫਿਰ ਇਹ ਕਾਬੂ ਨਹੀਂ ਆਉਂਦੇ ਕਿ ਤੇ ਨਰਮਾ ਛੋਟਾ ਰਹਿੰਦਾ ਤੇ ਕੱਖ ਉੱਤੋਂ ਦੀ ਹੋ ਜਾਂਦਾ,
ਉਹੀ ਕੱਖ ਉੱਤੋਂ ਦੀ ਹੋ ਜਾਂਦੇ ਆ ਕਿ ਮੁੜ ਕੇ ਕੀ ਝਾੜ ਉੱਥੇ ਘਟਣਾ ਹੀ ਘਟਣਾ।
ਬਿਲਕੁਲ ਜੀ, ਬਿਲਕੁਲ।
ਤਾਂ ਮੈਂ ਆਸ ਕਰਦਾਂਗਾ ਸਮੂਹ ਕਿਸਾਨ ਵੀਰਾਂ ਨੇ ਡਾਕਟਰ ਮਨਜਿੰਦਰ ਸਿੰਘ ਜੀ ਦੀਆਂ ਗੱਲਾਂ ਧਿਆਨ ਨਾਲ ਸੁਣੀਆਂ ਹੋਣਗੀਆਂ। ਜਿਹੜੀਆਂ ਵੀ ਇਹਨਾਂ ਨੇ ਦਵਾਈਆਂ ਦੱਸੀਆਂ, ਯਾਨੀ ਕਿ ਬਿਜਾਂਦ ਵੇਲੇ ਵੀ ਆਪਣੀ ਪੈਂਡਾਮਿਥਲਿਨ ਹੋ ਗਈ ਜਾਂ ਗਲੂਫੋਸਨੇਟ ਹੋ ਗਈ ਜਾਂ ਕੁਇਜ਼ਲਫੋਪ ਹੋ ਗਈ, ਜਿਹੜੀਆਂ ਵੀ ਦਵਾਈਆਂ ਦੱਸੀਆਂ ਗਈਆਂ ਇਹਨਾਂ ਦਵਾਈਆਂ ਨੂੰ ਯਾਦ ਰੱਖਣਗੇ ਤੇ ਜਿਹੜਾ ਨਰਮੇ ਦਾ ਆਪਣਾ ਝਾੜ ਆਗਾ ਪੂਰਾ ਲੈਣਗੇ, ਨਦੀਨਾਂ ਦਾ ਪੂਰੀ ਤਰ੍ਹਾਂ ਕੰਟਰੋਲ ਕਰਕੇ ਜਿਹੜਾ ਹੈਗਾਗਾ ਕਿ ਉਹਦਾ ਜਿਹੜਾ ਝਾੜ ਤੇ ਕਿਸੇ ਤਰ੍ਹਾਂ ਦਾ ਕੋਈ ਅਸਰ ਨਾ ਪਵੇ। ਇਸ ਤੋਂ ਬਾਅਦ ਮੈਂ ਅਖੀਰ ਤੇ ਸਮੂਹ ਕਿਸਾਨਾਂ ਨੂੰ ਅਪੀਲ ਕਰੂੰਗਾ ਕਿ kheti gyan ate vikas YouTube channel ਨੂੰ ਲਾਈਕ ਕਰਨਗੇ ਤੇ ਸਬਸਕ੍ਰਾਈਬ ਕਰਨਗੇ ਤਾਂ ਕੀ ਹੈਗਾ ਇਹੋ ਜਿਹੀ ਜਾਣਕਾਰੀ ਉਹਨਾਂ ਤੱਕ ਜਿਹੜੀ ਹੈਗੀ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਬਹੁਤ ਬਹੁਤ ਧੰਨਵਾਦ।